ਸਾਰਿਆਂ ਨੂੰ ਬੇਨਤੀ ਆ ਕਿ ਕੋਸ਼ਿਸ਼ ਕਰਿਓ ਕਿ ਜਦੋਂ ਭਾਈ ਸਾਹਿਬ ਜੀ ਜਿੱਤ ਜਾਂਦੇ ਆ, ਆਪਾਂ ਕਿਸੇ ਪ੍ਰਕਾਰ ਦੀ ਕਿਸੇ ਨੇ ਕੋਈ ਖੁਸ਼ੀ ਨਹੀਂ ਮਨਾਉਣੀ, ਕਿਉਂਕਿ ਅੱਜ ਦੇ ਦਿਨ ਪਹਿਲਾ ਗੋਲਾ ਸਾਡੇ ਅਕਾਲ ਤਖਤ ਤੇ ਵੱਜਾ ਸੀ, ਸਾਡੀ ਕੌਮ ਸ਼ਹੀਦ ਹੋਈ ਆ ਔਰ ਆਪਾਂ ਇਸ ਸ਼ਹੀਦੀ ਨੂੰ ਮੁੱਖ ਰੱਖਣਾ ਸਾਰੇ ਵੀਰਾਂ ਨੇ ਤੇ ਮੈਸੇਜ ਸਾਰਿਆਂ ਨੂੰ ਪਹੁੰਚਾਓ। ਸਾਰੇ ਵੀਰ ਆ ਰਹੇ ਆ, ਸਾਨੂੰ ਚਾਅ ਬੜਾ ਵਾ ਕਿ ਸਾਡੇ ਸਾਡੀ ਮਿਹਨਤ ਕੰਮ ਲਿਆਈ ਆ। ਔਰ ਆਪਾਂ ਸਾਰਿਆਂ ਨੇ ਕੀ ਕਰਨਾ ਵਾ ਕਿ ਆਪਾਂ ਭਾਈ ਸਾਹਿਬ ਦੀ ਜਿਹੜੀ ਜਿੱਤ ਆ ਨਾ, ਉਹ ਸਾਰੇ ਸ਼ਹੀਦਾਂ ਨੂੰ ਅਰਪਿਤ ਕਰਨੀ ਆ ਕਿ ਜਿਹੜੇ ਸ਼ਹੀਦ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਛੇ ਜੂਨ ਤੱਕ ਸ਼ਹੀਦ ਹੋ ਜਾਂਦੇ ਆ, ਨਿੱਕੇ ਨਿੱਕੇ ਬੱਚੇ ਖੋਹ ਖੋਹ ਕੇ ਸ਼ਹੀਦ ਕਰਦੇ ਆ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਜੇ, ਆਪਾਂ ਕੋਈ ਜੈਕਾਰਾ ਨਹੀਂ, ਕੋਈ ਲਲਕਾਰਾ ਨਹੀਂ, ਕੋਈ ਲੱਡੂ ਨਹੀਂ ਵੰਡਣੇ, ਕੋਈ ਮਠਿਆਈਆਂ ਨਹੀਂ, ਕੋਈ ਭੰਗੜਾ ਨਹੀਂ, ਸਿਰਫ ਵਾਹਿਗੁਰੂ ਸਿਮਰਨ ਕਰਨਾ ਵਾ। ਮੇਰਾ ਵੀਰ ਸਾਰਾ ਧਿਆਨ ਰੱਖਿਓ, ਠੀਕ ਆ? ਫਤਿਹ ਬੁਲਾਓ, ਕੋਈ ਜੈਕਾਰੇ ਦੀ ਕੋਸ਼ਿਸ਼ ਵੀ ਨਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ। ਸਾਰਿਆਂ ਨੂੰ ਬੇਨਤੀ ਆ ਕਿ ਕੋਸ਼ਿਸ਼ ਕਰਿਓ ਕਿ ਜਦੋਂ ਭਾਈ ਸਾਹਿਬ ਜੀ ਜਿੱਤ ਜਾਂਦੇ ਆ, ਆਪਾਂ ਕਿਸੇ ਪ੍ਰਕਾਰ ਦੀ ਕਿਸੇ ਨੇ ਕੋਈ ਖੁਸ਼ੀ ਨਹੀਂ ਮਨਾਉਣੀ, ਕਿਉਂਕਿ ਅੱਜ ਦੇ ਦਿਨ ਪਹਿਲਾ ਗੋਲਾ ਸਾਡੇ ਅਕਾਲ ਤਖਤ ਤੇ ਵੱਜਾ ਸੀ, ਸਾਡੀ ਕੌਮ ਸ਼ਹੀਦ ਹੋਈ ਆ ਔਰ ਆਪਾਂ ਇਸ ਸ਼ਹੀਦੀ ਨੂੰ ਮੁੱਖ ਰੱਖਣਾ ਸਾਰੇ ਵੀਰਾਂ ਨੇ ਤੇ ਮੈਸੇਜ ਸਾਰਿਆਂ ਨੂੰ ਪਹੁੰਚਾਓ। ਸਾਰੇ ਵੀਰ ਆ ਰਹੇ ਆ, ਸਾਨੂੰ ਚਾਅ ਬੜਾ ਵਾ ਕਿ ਸਾਡੇ ਸਾਡੀ ਮਿਹਨਤ ਕੰਮ ਲਿਆਈ ਆ। ਔਰ ਆਪਾਂ ਸਾਰਿਆਂ ਨੇ ਕੀ ਕਰਨਾ ਵਾ ਕਿ ਆਪਾਂ ਭਾਈ ਸਾਹਿਬ ਦੀ ਜਿਹੜੀ ਜਿੱਤ ਆ ਨਾ, ਉਹ ਸਾਰੇ ਸ਼ਹੀਦਾਂ ਨੂੰ ਅਰਪਿਤ ਕਰਨੀ ਆ ਕਿ ਜਿਹੜੇ ਸ਼ਹੀਦ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਛੇ ਜੂਨ ਤੱਕ ਸ਼ਹੀਦ ਹੋ ਜਾਂਦੇ ਆ, ਨਿੱਕੇ ਨਿੱਕੇ ਬੱਚੇ ਖੋਹ ਖੋਹ ਕੇ ਸ਼ਹੀਦ ਕਰਦੇ ਆ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਜੇ, ਆਪਾਂ ਕੋਈ ਜੈਕਾਰਾ ਨਹੀਂ, ਕੋਈ ਲਲਕਾਰਾ ਨਹੀਂ, ਕੋਈ ਲੱਡੂ ਨਹੀਂ ਵੰਡਣੇ, ਕੋਈ ਮਠਿਆਈਆਂ ਨਹੀਂ, ਕੋਈ ਭੰਗੜਾ ਨਹੀਂ, ਸਿਰਫ ਵਾਹਿਗੁਰੂ ਸਿਮਰਨ ਕਰਨਾ ਵਾ। ਮੇਰਾ ਵੀਰ ਸਾਰਾ ਧਿਆਨ ਰੱਖਿਓ, ਠੀਕ ਆ? ਫਤਿਹ ਬੁਲਾਓ, ਕੋਈ ਜੈਕਾਰੇ ਦੀ ਕੋਸ਼ਿਸ਼ ਵੀ ਨਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।
ਚੰਗਾ ਬਾਬਾ ਜੀ।
ਸਾਰਿਆਂ ਨੂੰ ਬੇਨਤੀ ਆ ਕਿ ਕੋਸ਼ਿਸ਼ ਕਰਿਓ ਕਿ ਜਦੋਂ ਭਾਈ ਸਾਹਿਬ ਜੀ ਜਿੱਤ ਜਾਂਦੇ ਆ, ਆਪਾਂ ਕਿਸੇ ਪ੍ਰਕਾਰ ਦੀ ਕਿਸੇ ਨੇ ਕੋਈ ਖੁਸ਼ੀ ਨਹੀਂ ਮਨਾਉਣੀ, ਕਿਉਂਕਿ ਅੱਜ ਦੇ ਦਿਨ ਪਹਿਲਾ ਗੋਲਾ ਸਾਡੇ ਅਕਾਲ ਤਖਤ ਤੇ ਵੱਜਾ ਸੀ, ਸਾਡੀ ਕੌਮ ਸ਼ਹੀਦ ਹੋਈ ਆ ਔਰ ਆਪਾਂ ਇਸ ਸ਼ਹੀਦੀ ਨੂੰ ਮੁੱਖ ਰੱਖਣਾ ਸਾਰੇ ਵੀਰਾਂ ਨੇ ਤੇ ਮੈਸੇਜ ਸਾਰਿਆਂ ਨੂੰ ਪਹੁੰਚਾਓ। ਸਾਰੇ ਵੀਰ ਆ ਰਹੇ ਆ, ਸਾਨੂੰ ਚਾਅ ਬੜਾ ਵਾ ਕਿ ਸਾਡੇ ਸਾਡੀ ਮਿਹਨਤ ਕੰਮ ਲਿਆਈ ਆ। ਔਰ ਆਪਾਂ ਸਾਰਿਆਂ ਨੇ ਕੀ ਕਰਨਾ ਵਾ ਕਿ ਆਪਾਂ ਭਾਈ ਸਾਹਿਬ ਦੀ ਜਿਹੜੀ ਜਿੱਤ ਆ ਨਾ, ਉਹ ਸਾਰੇ ਸ਼ਹੀਦਾਂ ਨੂੰ ਅਰਪਿਤ ਕਰਨੀ ਆ ਕਿ ਜਿਹੜੇ ਸ਼ਹੀਦ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਛੇ ਜੂਨ ਤੱਕ ਸ਼ਹੀਦ ਹੋ ਜਾਂਦੇ ਆ, ਨਿੱਕੇ ਨਿੱਕੇ ਬੱਚੇ ਖੋਹ ਖੋਹ ਕੇ ਸ਼ਹੀਦ ਕਰਦੇ ਆ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਜੇ, ਆਪਾਂ ਕੋਈ ਜੈਕਾਰਾ ਨਹੀਂ, ਕੋਈ ਲਲਕਾਰਾ ਨਹੀਂ, ਕੋਈ ਲੱਡੂ ਨਹੀਂ ਵੰਡਣੇ, ਕੋਈ ਮਠਿਆਈਆਂ ਨਹੀਂ, ਕੋਈ ਭੰਗੜਾ ਨਹੀਂ, ਸਿਰਫ ਵਾਹਿਗੁਰੂ ਸਿਮਰਨ ਕਰਨਾ ਵਾ। ਮੇਰਾ ਵੀਰ ਸਾਰਾ ਧਿਆਨ ਰੱਖਿਓ, ਠੀਕ ਆ? ਫਤਿਹ ਬੁਲਾਓ, ਕੋਈ ਜੈਕਾਰੇ ਦੀ ਕੋਸ਼ਿਸ਼ ਵੀ ਨਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।
ਚੰਗਾ ਬਾਬਾ ਜੀ।